ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਮੈਂ ਇੱਕ ਨਵੀਂ ਜਾਣਕਾਰੀ ਪਾਉਣ ਲੱਗਿਆ ਤੁਹਾਡੇ ਵਾਸਤੇ ਵੀ ਜਿਵੇਂ ਹੁਣ ਕਬੂਤਰ ਜੋੜੀਆਂ ਲਾਤੀਆਂ ਬੱਚਿਆਂ ਵਾਸਤੇ, ਤੇ ਉਹਨਾਂ ਦੇ ਸਭ ਨੂੰ ਇਹ ਧਿਆਨ ਕਰਨਾ ਚਾਹੀਦਾ ਬੱਚਿਆਂ ਦੇ, ਜਾਣੀ ਜਿਹੜੇ ਬੱਚੇ ਹੁੰਦੇ ਨੇ ਉਹ ਜਿਹੜੇ ਆ ਕੁੰਡੇ ਹੁੰਦੇ ਨੇ, ਕੁੰਡੇ ਇਹਨਾਂ ਦੇ ਵਿੱਚ ਆਪਾਂ ਕੀ ਕਰਦੇ ਹਾਂ, ਤੂੜੀ ਜਾਂ ਹੋਰ ਡੰਗਾ ਪਾ ਦਿੰਦੇ ਹਾਂ ਅਤੇ ਇਹਨਾਂ ਦੇ ਵਿੱਚ ਜੀਅ ਪੈ ਜਾਂਦੇ ਨੇ, ਕਾਲੇ ਕਾਲੇ ਭੁੰਡੀਆਂ ਜਿਹੀਆਂ ਪੈ ਜਾਂਦੀਆਂ। ਜਦੋਂ ਭੁੰਡੀਆਂ ਪੈ ਜਾਂਦੀਆਂ ਤਾਂ ਉਹ ਕੀ ਕਰਦੀਆਂ, ਕਬੂਤਰਾਂ ਨੂੰ ਜਦੋਂ ਚੋਗਾ ਚੁਗਾਉਂਦੇ ਆ ਬੱਚੇ, ਅਤੇ ਉਹਨਾਂ ਨੂੰ ਕੀ ਕਰਦੇ ਆ, ਉਹ ਬੱਚੇ ਕਬੂਤਰਾਂ ਨੂੰ ਜਾਣੀ ਥੱਲੇ ਥੱਲੇ ਲੱਗ ਖਾਂਦੇ ਨੇ, ਬੱਚਿਆਂ ਨੂੰ ਖਾਂਦੇ ਨੇ ਬੱਚਿਆਂ ਦੇ, ਅਤੇ ਉਹ ਇਹਨਾਂ ਕਰਕੇ ਨਾ ਵੀਰ ਜੀ ਇਹਦੇ ਵਿੱਚ ਭੁੰਡੀਆਂ ਪੈ ਜਾਂਦੀਆਂ। ਆਹ ਹੈ ਜੀ ਨਿੰਮ। ਨਿੰਮ ਤਾਂ ਲੋਕੀ ਵੈਸੇ ਤੇ ਬਹੁਤ ਹੀ ਖਤਮ ਹੋ ਵਾਲੀ ਗੱਲ ਹੈ। ਇੱਕ ਤਾਂ ਆਪਾਂ ਜਿਹੜਾ ਨਿੰਮ ਹੈ ਮੇਰੇ ਵੀਰ, ਜਿਹੜੇ ਮੇਰੀ ਵੀਡੀਓ ਸੁਣਦੇ ਨੇ, ਇੱਕ ਇੱਕ ਪੌਦਾ ਹਰੇਕ ਨੇ ਲਾਉਣਾ। ਜਿਹੜੇ ਮੇਰੀ ਵੀਡੀਓ ਸੁਣਦੇ ਨੇ, ਇੱਕ ਇੱਕ ਹਰੇਕ ਬੰਦੇ ਨੇ ਪੌਦਾ ਲਾਉਣਾ। ਇਹ ਮੇਰੀ ਗੱਲ, ਇਹ ਘਰ ਵਿੱਚ ਇੰਨਾ ਚੰਗਾ ਹੈ ਵੀ ਨਿੰਮ ਲੱਗਿਆ ਅਤੇ ਵੀਰ ਜੀ ਇਹ ਵਾਤਾਵਰਨ ਨੂੰ ਇੰਨਾ ਠੀਕ ਰੱਖਦਾ। ਇਹਨੂੰ ਕੀ ਕਰਨਾ ਆਪਾਂ, ਇਹ ਨਿੰਮ ਨੂੰ ਆਪਾਂ ਸੁਕਾ ਲੈਣਾ। ਸੁਕਾ ਕੇ ਨਿੰਮ ਨੂੰ ਅਤੇ ਆਪਾਂ ਕੀ ਕਰਨਾ, ਇਹਨੂੰ ਨਾ ਇਹਦੇ ਸੁਕਾ ਕੇ ਅਤੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ, ਜਾਣੀ ਪਹਿਲਾਂ ਸੁਕਾ ਇਸ ਤਰ੍ਹਾਂ ਕਰਕੇ ਸੂਤ ਲਓ, ਸੂਤ ਕੇ ਇਹਨੂੰ ਸੁਕਾ ਕੇ ਇਹਨੂੰ ਅਤੇ ਮੁੜ ਕੇ ਜੇ ਸੁੱਕ ਜਾਣ ਪੱਤੇ ਇਸ ਤਰ੍ਹਾਂ ਕਰਕੇ, ਅਤੇ ਪੱਤੇ ਥੱਲੇ ਪਾਉਣੇ ਆ ਇਹਦੇ ਜਿਹੜੇ ਜਿੱਥੇ ਕਬੂਤਰ ਆਂਡੇ ਧਰੂਗਾ। ਆਹ ਦੇਖੋ ਇਸ ਤਰ੍ਹਾਂ ਕਰਕੇ ਜਾਣੀ ਸੁੱਕੇ, ਆਹ ਦੇਖੋ ਇਸ ਤਰ੍ਹਾਂ ਕਰਕੇ ਸੁਕਾ ਕੇ ਹਰੇਕ ਬੱਚੇ ਨੂੰ ਜਿਹੜਾ ਵੀ ਆਂਡੇ ਧਰੂਗਾ ਕਬੂਤਰ, ਜੋੜੀ ਆਪਾਂ ਲਾਈਆਂ ਨਾ ਉਹ ਜੋੜੀਆਂ, ਅਤੇ ਐਂ ਕਰਕੇ ਜਿਹੜਾ ਨਿੰਮ ਹੈ ਇਹਦੇ ਵਿੱਚ ਬਹੁਤ ਜਿਹੜੇ ਜੀਵ ਹੁੰਦੇ ਨੇ ਉਹ ਬਹੁਤ ਘੱਟ ਪੈਂਦੇ ਨੇ, ਜਾਣੀ ਥੱਲੇ ਕਾਲੇ ਜਿਹੇ ਜੀਵ ਆ ਜਾਂਦੇ, ਭੁੰਡੀਆਂ ਜਿਹੀਆਂ। ਐਂ ਕਰਕੇ ਨਾ ਤੁਸੀਂ ਨਿੰਮ ਨੂੰ ਸੁਕਾ ਕੇ ਪਾਉਣਾ ਪੱਤੇ ਉੱਤੇ, ਫਿਰ ਕਬੂਤਰ ਆਪੇ ਬੈਠੂਗਾ ਅਤੇ ਇਹਦੇ ਨਾਲ ਫਿਰ ਤੁਹਾਡਾ ਕਬੂਤਰ ਦਾ ਜਿਹੜੇ ਕਾਲੇ ਜਿਹੇ ਜੀਅ ਹੁੰਦੇ ਨੇ ਉਹ ਨਹੀਂ ਪੈਂਦੇ। ਇੱਕ ਤਾਂ ਵੀਰ ਜੀ ਇਹ ਧਿਆਨ ਕਰਨਾ, ਅੱਛਾ ਇਹ ਜ਼ਰੂਰੀ ਕੰਮ ਕਰਨਾ। ਇੱਕ ਆਪਾਂ ਨਿੰਮ ਜ਼ਰੂਰ ਲਾਉਣੇ ਆ ਬਿਲਕੁਲ। ਵੀਰ ਜੀ ਕੀ ਕਰਨਾ ਆਪਾਂ ਹੁਣ, ਕੀ ਕਰਨਾ ਹੈ ਵੀ ਦੇਖੋ ਆਹ ਖੁੱਡਾ ਜਿਹੜਾ ਇਹ ਆਪਾਂ ਬਿਲਕੁਲ ਸਾਫ਼ ਰੱਖਣੇ ਆ, ਕਿਉਂ ਉੱਤੇ ਮੌਸਮ ਆ ਗਿਆ, ਮੀਂਹ ਪੈਣ ਲੱਗ ਗਿਆ, ਅਤੇ ਜਦੋਂ ਖੁੱਡਾ ਸਾਫ਼ ਰੱਖਾਂਗੇ ਤਾਂ ਆਪਣੇ ਕਬੂਤਰ ਵੀ ਤੰਦਰੁਸਤ ਰਹਿਣਗੇ। ਬਿੱਠਾਂ ਆ ਜਾਂਦੀਆਂ, ਬਿੱਠਾਂ 5-7 ਦਿਨਾਂ ਤੋਂ ਕੱਢੋ। ਅਤੇ ਵੀਰ ਜੀ ਤੁਸੀਂ ਕੀ ਕਰਨਾ ਇਹਦੇ ਵਿੱਚ ਦੇਖੋ, ਆਹ ਆਪਣੀ ਬਰੇਤੀ, ਆਹ ਬਰੇਤੀ ਹੈ ਜਿਹੜੀ ਬਰੇਤੀ ਹੁੰਦੀ ਹੈ ਆਪਣੇ ਮਿਲ ਜਾਂਦੀ ਹੈ, ਗੱਟਾ ਲਿਆਓ, ਬੱਠਲ ਲਿਆਓ, ਇਸ ਤਰ੍ਹਾਂ ਕਰਕੇ ਅਤੇ ਐਂ ਬਰੇਤੀ ਸੁੱਟੋ ਇਹ ਥੱਲੇ।
ਐਂ ਕਰਕੇ ਆਹ ਦੇਖੋ, ਬਰੇਤੀ ਨਾਲ ਤਾਂ ਠੰਡੀ ਹੁੰਦੀ ਹੈ। ਨਾਲੇ ਇਹਦੇ ਇਸ ਤਰ੍ਹਾਂ ਕਰਕੇ ਆਹ ਦੇਖੋ, ਆਹ ਬਰੇਤੀ ਸੁੱਟੋ ਵਿੱਚ। ਦੇਖੋ, ਆਹ ਬਰੇਤੀ ਸਾਰੀ ਸੁੱਟ ਕੇ ਬੱਠਲ ਵਿੱਚ ਇਹਦਾ ਪਾ ਲਿਆ, ਮੌਜ ਨਾਲ ਕਬੂਤਰ ਇਹਦੇ 'ਚ ਆਰਾਮ ਕਰਨਗੇ। ਆਹ ਦੇਖੋ, ਉੱਤੋਂ ਗਿੱਲਾ ਨਹੀਂ ਹੋਣ ਦੇਣਾ ਖੁੱਡਾ। ਤੇ ਵੀਰ ਜੀ ਤਾਂਹੀਓ ਜੇ ਆਪਾਂ ਸਾਫ਼ ਸਫਾਈਆ ਨਹੀਂ ਰੱਖਦੇ ਤਾਂਹੀਓ ਕਬੂਤਰਾਂ ਨੂੰ ਬਿਮਾਰੀ ਪੈਂਦੀ, ਇਸ ਕਰਕੇ ਪੈਂਦੀ ਹੈ ਵੀ ਆਪਾਂ ਸੰਭਾਲਦੇ ਨਹੀਂ। ਮੈਂ ਤਾਂ ਬਹੁਤ ਲੋਕਾਂ ਦੇ ਦੇਖਿਆ ਵੀ ਖੁੱਡਿਆਂ ਦੇ ਵਿੱਚ ਇੰਨੀਆਂ ਇੰਨੀਆਂ ਬਿੱਠਾਂ, ਚਾਰ ਚਾਰ ਉਂਗਲਾਂ ਬੱਠਾਂ ਚੜ੍ਹੀਆਂ ਪਈਆਂ ਹੁੰਦੀਆਂ। ਤੇ ਮੈਂ ਅੱਠੋਂ ਪਹਿਰ ਪਾਣੀ ਦਾ ਕੁੰਡਾ ਭਰ ਕੇ ਰੱਖਦਾ, ਦੋ ਵਾਰਾਂ ਮੈਂ ਪਾਣੀ ਬਦਲਦਾ, ਤੇ ਕਈ ਤਾਂ ਇੱਕ ਵਾਰਾਂ ਵੀ ਨਹੀਂ ਬਦਲਦੇ, ਤਿਹਾਏ ਮਰਦੇ ਆ। ਤੇ ਰੱਖਣ ਦਾ ਤਾਂ ਫਾਇਦਾ, ਜੇ ਇਹਨਾਂ ਦੀ ਸੰਭਾਲ ਕਰਾਂਗੇ ਤਾਂ ਉਹ ਘਰ ਵਿੱਚ ਵਾਧਾ ਕਰਨਗੇ। ਤੇ ਜੇ ਕੇਰਾਂ ਨੂੜ ਤੇ ਤੜਕੇ ਉਡਾ ਤੇ ਖੁੱਡੇ 'ਚ ਮੁੜ ਕੇ ਦਾਣਾ ਨਾ ਪਾਇਆ, ਪਾਣੀ ਨਾ ਪਾਇਆ, ਫਿਰ ਤੁਹਾਨੂੰ ਵਰ ਵੀ ਕੀ ਕਰਨਗੇ? ਵੀਰ ਜੀ, ਇਹਨਾਂ ਦਾ ਖਿਆਲ ਰੱਖਣਾ ਆਪਦੇ ਜਵਾਕਾਂ ਵਾਂਗੂ, ਜਿਵੇਂ ਆਪਾਂ ਜਵਾਕ ਸਾਂਭਦੇ ਆਏ, ਐਂ ਸਾਂਭਣੇ ਪੈਂਦੇ ਨੇ, ਫੇਰ ਕਬੂਤਰ ਉੱਡਦੇ ਨੇ। ਤੇ ਵੀਰ ਜੀ ਧਿਆਨ ਰੱਖਿਆ ਕਰੋ ਆਪਦੇ ਜਾਨਵਰਾਂ ਦਾ, ਪੂਰਾ ਰੋਜ਼ ਗੌਰ ਰੱਖੋ ਵੀ ਕਬੂਤਰ ਮੇਰਾ ਤੰਦਰੁਸਤ ਹੈ ਜਾਂ ਨਹੀਂ, ਜਾਂ ਕੀ ਕਰਦਾ। ਜੇ ਤੁਹਾਡਾ ਕਬੂਤਰ ਕੋਈ ਬਿਮਾਰ ਹੈ ਕਿਸੇ ਪਾਸਿਓਂ, ਜਾਂ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਵੀ ਸਾਨੂੰ ਸ਼ੱਕ ਪੈਂਦਾ ਵੀ ਲਕਵਾ ਜਾਂ ਸ਼ੱਕ ਪੈਂਦਾ, ਤੇ ਉਹਦੀ ਤੁਸੀਂ ਕਬੂਤਰ ਨੂੰ ਅਲੱਗ ਕਰ ਦਿਓ ਖੁੱਡੇ ਹੋਰ 'ਚ। ਤੇ ਹੋਰ 'ਚ ਕਰੋਗੇ ਤਾਂ ਤੁਹਾਡੇ ਕਬੂਤਰਾਂ ਨੂੰ ਬਿਮਾਰੀ ਨਹੀਂ ਪੈਂਦੀ। ਉਸੇ ਖੁੱਡੇ 'ਚ ਨਾ ਰੱਖੋ। ਜੇ ਤੁਹਾਨੂੰ ਸ਼ੱਕ ਲੱਗਦਾ ਕਿਸੇ ਕਬੂਤਰ ਦਾ ਵੀ ਇਹ ਬਿਮਾਰ ਹੈ ਕਬੂਤਰ, ਉਹਨੂੰ ਅਲੱਗ ਕਰ ਦਿਓ। ਵੀਰ ਜੀ ਇਹ ਧਿਆਨ ਰੱਖਣਾ, ਸੁੱਕੇ ਰੱਖਣੇ ਖੁੱਡੇ, ਮੌਸਮ ਖਰਾਬ ਹੋਈ ਜਾਂਦਾ ਹੁਣ, ਕਬੂਤਰਾਂ ਨੂੰ ਬਿਮਾਰੀ ਬਹੁਤ ਪੈ ਰਹੀ ਹੈ ਇੱਕ ਤਾਂ। ਤੇ ਇੱਕ ਤੁਸੀਂ ਖੁੱਡੇ 'ਚ ਕਿਸੇ ਦੇ ਕਬੂਤਰ ਨੂੰ ਜਾ ਕੇ ਫੜਨਾ ਨਹੀਂ, ਵੀ ਕਿਸੇ ਦੇ ਖੁੱਡੇ ਜਾ ਕੇ ਫੜ ਲਿਆ ਤੇ ਤੁਸੀਂ ਉਵੇਂ ਜਿਵੇਂ ਆਪਦੇ ਕਬੂਤਰਾਂ ਨੂੰ ਹੱਥ ਲਾ ਤਾ, ਫੇਰ ਬਿਮਾਰੀ ਨਾਲ ਦੀ ਨਾਲ ਖੁੱਡੇ 'ਚ ਪੈ ਜਾਂਦੀ ਹੈ। ਕਿਸੇ ਦਾ ਕਬੂਤਰ ਫੜਨਾ ਨਹੀਂ, ਕਿਸੇ ਦਾ ਕਬੂਤਰ ਲਿਆਉਣ ਦੀ ਲੋੜ ਨਹੀਂ। ਜੇ ਲਿਆਉਣਾ ਤਾਂ ਆਪਦਾ ਕਬੂਤਰ ਅਲੱਗ ਰੱਖੋ ਉਹਨੂੰ। ਤੇ ਇੰਨੀ ਕੁ ਮੇਰੀ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।